ਤੁਹਾਡੇ ਰੂਬਰੂ ਕਰ ਰਹੇ ਹਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪੰਥ ਅਕਾਲੀ ਦੇ ਮੁਖੀ ਭਾਈ ਬੁੱਧ ਸਿੰਘ ਜੀ ਝਾਮਕਾ। ਇਹਨਾਂ ਕੋਲ ਅਸੀਂ ਅੱਜ ਜਾਣਾਂਗੇ ਕੁਝ ਖਾਸ ਮੁੱਦਿਆਂ ਦੇ ਸੰਬੰਧ ਵਿੱਚ, ਕਰਾਂਗੇ ਇਹਨਾਂ ਨਾਲ ਅਸੀਂ ਅੱਜ ਗੱਲਬਾਤ। ਝਾਮਕਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਝਾਮਕਾ ਸਾਹਿਬ, ਕੱਲ ਸਾਡੇ ਪੰਜਾਬ ਦੇ ਮੁਖੀ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਨੇ ਬਿਆਨ ਦਿੱਤਾ ਹੈ ਕਿ ਇਕੱਤੀ ਮਈ ਤੱਕ ਜਿਹੜਾ ਨਸ਼ਾ ਆ ਪੰਜਾਬ ਵਿੱਚੋਂ ਖਤਮ ਕਰ ਦਿੱਤਾ ਜਾਊਗਾ। ਕੀ ਝਾਮਕਾ ਸਾਹਿਬ ਇਸ ਤਰ੍ਹਾਂ ਹੋ ਸਕਦਾ ਹੈ?
ਸੰਧੂ ਸਾਹਿਬ, ਪਹਿਲੀ ਗੱਲ ਤੇ ਨਸ਼ਾ ਜਿਹੜਾ ਵਾ ਉਹ ਉਹ ਕੁਝ ਦਿਨਾਂ ਦੇ ਵਿੱਚ ਨਹੀਂ ਸੀ ਆਇਆ ਪੰਜਾਬ ਦੇ ਵਿੱਚ।
ਹਾਂਜੀ, ਬਿਲਕੁਲ।
ਉਹ ਲੰਮੇ ਆਸਾ ਲਾ ਕੇ ਬੜੇ ਲੰਮੇ ਸਮੇਂ ਤੋਂ ਇਹ ਚੀਜ਼ ਦੀਆਂ ਜਿਹੜੀਆਂ ਵਾ ਜੜ੍ਹਾਂ ਲਾਈਆਂ ਗਈਆਂ ਵਾ, ਤੇ ਕੋਈ ਵੀ ਜਿਹੜਾ ਡੂੰਘਾ ਜੜ੍ਹਾਂ ਵਾਲਾ ਰੁੱਖ ਹੈ ਉਹ ਐਡੀ ਜਲਦੀ ਪੁੱਟਿਆ ਨਹੀਂ ਜਾਂਦਾ। ਉਹਦੀਆਂ ਜੜ੍ਹਾਂ ਖੋਤਣ ਲਈ ਕਈ ਸਮਾਂ ਲੱਗ ਜਾਂਦਾ, ਕਦੀ ਮਿੱਟੀ ਕੱਢ, ਕਦੀ ਕੁਛ ਕੱਢ। ਮੈਂ ਉਦਾਹਰਨ ਦੇ ਕੇ ਗੱਲ ਕਰਦਾ ਵਾਂ।
ਹਾਂਜੀ।
ਇਹ ਜਿਹੜਾ ਨਸ਼ਿਆਂ ਦੀ ਜਿਹੜੀ ਇਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਸੀ ਨਾ, ਇਹ ਦੋਵਾਂ ਤਿੰਨਾਂ ਮਹੀਨਿਆਂ ਦਾ ਕੰਮ ਨਹੀਂਗਾ, ਇਹ ਤਾਂ ਉਮਰਾਂ ਲੱਗਣ ਵਾਲਾ ਕੰਮ ਹੈ ਨਸ਼ਾ ਬੰਦ ਕਰਨਾ।
ਬਿਲਕੁਲ।
ਔਰ ਇੱਕ ਸਰਕਾਰ ਨੂੰ ਇੱਥੇ ਬੰਦ ਕਰਨ 'ਚ ਜਿਹੜੀ ਆ ਕੋਈ ਸਫਲਤਾ ਨਹੀਂ ਹੋਣੀ। ਇੱਥੇ ਦਸ ਸਰਕਾਰਾਂ ਬਣਾ ਕੇ ਵੀ ਨਸ਼ਿਆਂ ਤੇ ਕੰਟਰੋਲ ਓਨਾ ਚਿਰ ਨਹੀਂ ਕੀਤਾ ਜਾ ਸਕਦਾ ਜਿੰਨਾ ਚਿਰ ਆਮ ਲੋਕ, ਪਿੰਡਾਂ ਦੇ, ਸ਼ਹਿਰਾਂ ਦੇ ਮੋਤਬਰ ਬੰਦੇ, ਜਥੇਬੰਦੀਆਂ, ਸੰਪਰਦਾਵਾਂ ਔਰ ਗੁਰਦੁਆਰਾ ਪ੍ਰਬੰਧਕ ਕਮੇਟੀ, ਪੰਜਾਬ ਦੇ ਜਿੰਨੇ ਵੀ ਵਸਨੀਕ ਆ, ਉਹ ਇਸ ਚੀਜ਼ ਲਈ ਯਤਨਸ਼ੀਲ ਹੋਣ ਔਰ ਇਹ ਸੋਚਣ ਵੀ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਪੀੜ੍ਹੀ ਬਚਾਉਣ ਵਾਲੀ ਗੱਲ ਆ।
ਹਾਂਜੀ,
ਗੱਲ ਯੁੱਧ ਨਸ਼ਿਆਂ ਵਿਰੁੱਧ ਨਹੀਂਗਾ, ਗੱਲ ਹੈਗਾ ਵਾ ਕਿ ਜਿਹੜਾ ਦਰਿਆ ਚੱਲ ਰਿਹਾ ਨਸ਼ਿਆਂ ਦਾ, ਜਿਹੜੀ ਅੱਗ ਲੱਗੀ ਆ, ਇਹ ਕਿਸੇ ਦੇ ਘਰ ਵੀ ਜਾ ਸਕਦੀ ਆ।
ਬਿਲਕੁਲ ਜੀ,
ਮੈਂ ਕਹਿੰਦਾ ਕਿ ਜਿਹੜਾ ਨਸ਼ਾ ਏਡੀ ਜਲਦੀ ਆਇਆ ਵਾ ਤੇ ਪ੍ਰਸ਼ਾਸਨ ਏਡੀ ਜਲਦੀ ਕਿੱਦਾਂ ਬੰਦ ਕਰ ਦੂਗਾ?
ਬਿਲਕੁਲ ਜੀ, ਬਿਲਕੁਲ ਜੀ,
ਗੌਰਵ ਯਾਦਵ ਜੀ ਬਹੁਤ ਵਧੀਆ ਇਨਸਾਨ ਨੇ। ਮੈਂ ਉਹਨਾਂ ਨੂੰ ਇੱਕ ਦੋ ਵਾਰੀ ਮੇਰੀ ਜਲੰਧਰ ਉਹਨਾਂ ਦੇ ਨਾਲ ਮੁਲਾਕਾਤ ਵੀ ਹੋਈ ਸੀ ਜਦੋਂ ਉਹ ਉੱਥੇ ਕਮਿਸ਼ਨਰ ਹੁੰਦੇ ਸੀ, ਔਰ ਵਧੀਆ ਉਹ ਵਧੀਆ ਬੈਚ ਦੇ ਅਫਸਰ ਆ।
ਹਾਂਜੀ।
ਔਰ ਉਹਦੇ ਨਾਲ ਇਹ ਗੱਲ ਹੈਗੀ ਆ ਕਿ ਉਹਨਾਂ ਨੇ ਅਲਟੀਮੇਟਮ ਦਿੱਤਾ ਵਾ, ਵਧੀਆ ਗੱਲ ਆ, ਪਰ ਜਿਹੜਾ ਨਸ਼ਾ ਕੰਟਰੋਲ ਕਰਨਾ ਨਾ, ਇਹਦੇ ਵਾਸਤੇ ਬਹੁਤ ਲੰਬਾ ਸਮਾਂ ਲੱਗਣਾ ਵਾ। ਔਰ ਇਹ ਜਿਹੜੀ ਮੁਹਿੰਮ ਆ ਇਹਨੂੰ ਛੱਡਿਆ ਨਹੀਂ ਜਾਣਾ ਚਾਹੀਦਾ, ਇਹ ਸਾਨੂੰ ਲੰਮਾ ਸਮਾਂ ਚਲਾਉਣੀ ਪੈਣੀ ਆ ਤੇ ਫੇਰ ਜਾ ਕੇ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਵਾ ਉਹ ਘਟਾਇਆ ਤੇ ਜਾ ਸਕਦਾ ਵਾ, ਬੰਦ ਕਰਨਾ ਇੰਪੋਸੀਬਲ ਹੈ।
ਬਿਲਕੁਲ ਜੀ, ਬਿਲਕੁਲ। ਝਾਮਕਾ ਸਾਹਿਬ, ਜਿਸ ਤਰ੍ਹਾਂ ਹੁਣ ਕਿ ਕਈ ਘਰਾਂ ਦੇ ਵਿੱਚ ਜਿਹੜੀ ਆ ਪੀਲਾ ਪੰਜਾ ਸਰਕਾਰ ਵੱਲੋਂ ਚਲਾਇਆ ਜਾ ਰਿਹਾ ਆ, ਉਹਨਾਂ ਤੇ ਚਲਾਇਆ ਜਾ ਰਿਹਾ ਜਿਨ੍ਹਾਂ ਦੇ ਅਗੇਂਸਟ ਐਫ ਆਈ ਆਰ ਦਰਜ ਸੀ ਪਹਿਲਾਂ ਤੋਂ, ਕਿ ਇਹ ਨਸ਼ਾ ਵੇਚਦਾ ਫੜਿਆ ਗਿਆ, ਇੱਕ ਪਰਚਾ, ਦੋ ਪਰਚੇ, ਤਿੰਨ ਪਰਚੇ, ਚਾਰ ਪਰਚੇ, ਹਨਾ, ਉਹਨਾਂ ਤੇ ਪੀਲਾ ਪੰਜਾ ਚੱਲ ਰਿਹਾ। ਕਿ ਉਹਦੇ ਪਿੱਛੇ ਜਿਹੜੇ ਕਈ ਇਸ ਤਰ੍ਹਾਂ ਦੇ ਵੀ ਹੈਗੇ ਨੇ ਜਿਨ੍ਹਾਂ ਤੇ ਕੋਈ ਪਰਚਾ ਦਰਜ ਨਹੀਂ ਹੋਇਆ, ਉਹ ਤੇ ਝਾਮਕਾ ਸਾਹਿਬ ਬਿਲਕੁਲ ਸੇਫ ਹੋ ਕੇ ਬੈਠੇ ਆ।
ਸੰਧੂ ਸਾਹਿਬ, ਮੈਂ ਇੱਕ ਸਰਕਾਰ ਦਾ ਜੁਝਾਰੂ ਵਰਕਰ ਰਿਹਾ। ਸਤਾਰਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਮਜੀਠੇ ਹਲਕੇ ਦੇ ਵਿੱਚ ਝੰਡੇ ਅਸੀਂ ਲਵਾਏ ਸੀ।
ਹਾਂਜੀ।
ਅਸੀਂ ਕਦੀ ਜਾਂ ਸ਼ੋਰ ਹੀ ਨਹੀਂ ਕਰਦੇ, ਨਾ ਕਦੀ ਜ਼ਿਆਦਾ ਕੈਮਰੇ ਸਾਹਮਣੇ ਆਈਦਾ। ਇੱਕ ਜਥੇਬੰਦੀ ਦਾ ਮੈਂ ਮੁੱਖ ਸੇਵਾਦਾਰ ਵੀ ਹਾਂ। ਮੈਂ ਜਿਹੜੀ ਮੁਹਿੰਮ ਘਰ ਢਹਾਉਣ ਵਾਲੀ ਸੀ ਨਾ, ਇਹਦੇ ਨਾਲ ਕੁਝ ਜਗ੍ਹਾ ਤੇ ਸਹਿਮਤ ਨਹੀਂ ਹੈਗਾ। ਤੁਸੀਂ ਪੁੱਛੋਗੇ ਕਿਉਂ?
ਹਾਂਜੀ।
ਹੁਣ ਇੱਕ ਬੰਦਾ ਪਿੰਡੋਂ ਸ਼ਹਿਰ ਆਇਆ ਵਾ,
ਬਿਲਕੁਲ ਜੀ।
ਉਹਦਾ ਪਿਓ ਕੰਮ ਕਰ ਰਿਹਾ ਵਾ, ਕਿਰਤ ਕਰ ਰਿਹਾ, ਪੁੱਤ ਨੇ ਕੀਤਾ ਕੁਛ ਨਹੀਂ।
ਹਾਂਜੀ।
ਉਹਨੇ ਦੇਖਿਆ ਕਿ ਮੈਂ ਤਾਂ ਐਸ਼ੋ ਆਰਾਮ ਦੀ ਖਾਣੀ ਆ, ਤੇ ਜੇ ਕਹਿ ਦਈਏ ਵੀ ਉਸ ਘਰ ਨੂੰ ਇੱਟਾਂ ਮਿਹਨਤ ਦੀਆਂ ਲੱਗੀਆਂ ਤੇ ਜੇ ਉਸ ਘਰ ਦੇ ਵਿੱਚ ਇੱਕ ਰੁਪਈਆ ਬੇਈਮਾਨੀ ਦਾ ਆ ਗਿਆ ਤੇ ਘਰ ਸਾਰਾ ਖਰਾਬ ਨਹੀਂ ਹੋ ਜਾਂਦਾ। ਹੁਣ ਬਹੁਤੇ ਮਾਪਿਆਂ ਨੂੰ ਪਤਾ ਹੀ ਨਹੀਂਗਾ ਵੀ ਸਾਡੇ ਬੱਚੇ ਨਸ਼ਾ ਕਰਦੇ ਆ।
ਬਿਲਕੁਲ।
ਬਹੁਤ ਸਾਰੇ ਉੱਚ ਅਧਿਕਾਰੀ ਬੰਦੇ ਹੈਗੇ ਆ। ਮੈਂ ਕਿਉਂਕਿ ਮੈਂ ਲੰਮੇ ਆਸਥਾ ਤੋਂ ਵਿਚਰ ਰਿਹਾ ਲੋਕਾਂ 'ਚ, ਅਠਾਰਾਂ ਸਤਾਰਾਂ ਸਾਲ ਦਾ ਮੇਰਾ ਬਾਹਰ ਦਾ ਹੀ ਸਟਰਗਲ ਆ।
ਹਾਂਜੀ।
ਸਿਆਸਤਦਾਨਾਂ ਦੇ ਨਾਲ ਵੀ ਰਿਹਾ ਵਾਂ, ਅਫਸਰਸ਼ਾਹੀ 'ਚ ਵੀ ਬੈਠੇ ਉੱਠੇ ਆ, ਔਰ ਸਮਾਜ ਸੇਵਾ ਦੇ ਕੰਮਾਂ ਨੂੰ ਵੀ ਤਵੱਜੋ ਦਿੱਤੀ ਆ। ਮੈਂ ਖੁਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਬਕਾ ਮੁਲਾਜ਼ਮ ਵੀ ਆ।
ਬਿਲਕੁਲ ਜੀ, ਬਿਲਕੁਲ।
ਹੁਣ ਜਿਹੜੇ ਘਰ ਢਾਏ ਜਾ ਰਹੇ ਆ, ਉਹਦੇ ਵਿੱਚੋਂ ਕਿੱਦਾਂ ਜਸਟੀਫਾਈ ਕਰਾਂਗੇ ਕਿ ਸਾਰੇ ਨਸ਼ੇ ਨਾ ਬਣੇ?
ਹਾਂ ਬਿਲਕੁਲ ਜੀ।
ਕਿਹੜੀ ਸਕੈਨਰ ਆ ਭਗਵੰਤ ਮਾਨ ਸਰਕਾਰ ਕੋਲੋਂ ਚਾਹੇ ਪ੍ਰਸ਼ਾਸਨ ਦੇ ਕੋਲੋਂ ਕਿ ਉਹ ਇੱਟਾਂ ਤੇ ਚੈੱਕ ਕੀਤਾ ਜਾ ਸਕਦਾ ਉਹਦੀ ਸਕੈਨ ਕਰਕੇ ਵੀ ਇਹਦੇ 'ਚ ਨਸ਼ੇ ਵਾਲੀ ਇੱਟ ਲੱਗੀ ਆ?
ਹੂੰ। ਬਿਲਕੁਲ।
ਔਰ ਜਿਹੜੇ ਤੁਸੀਂ ਘਰ ਪੰਜਾ ਪੰਜਾ ਜਿਨ੍ਹਾਂ ਤੇ ਚਲਾ ਦਿੱਤਾ, ਘਰ ਢਾਹ ਦਿੱਤੇ। ਹੁਣ ਜਿਹੜੇ ਬੰਦੇ ਤੁਸੀਂ ਦੇਖਿਓ ਗਰਾਊਂਡ ਲੈਵਲ ਤੇ ਜਿਹੜੇ ਝੁੱਗੀਆਂ ਝੌਂਪੜੀਆਂ 'ਚ ਜਿਹੜੇ ਤਰਪਾਲਾਂ ਦੇ ਘਰ ਬਣਾ ਕੇ ਨਸ਼ਾ ਵੇਚ ਰਹੇ ਆ, ਉਹਦੀ ਝੁੱਗੀ ਪਾੜ ਦੋਗੇ, ਉਹ ਇੱਥੇ ਕਹਿੰਦੇ ਹੁੰਦੇ ਨਾ, ਉਹ ਕਹਿੰਦਾ ਡਾਂਗ ਤੇ ਡੇਰਾ ਤੇ ਅਗਲਾ ਪਿੰਡ ਮੇਰਾ।
ਹਾਂ। ਬਿਲਕੁਲ ਬਿਲਕੁਲ।
ਉਹਨਾਂ ਜਿਹੜੇ ਲੋਕ ਇਹੋ ਜਿਹੇ ਆ, ਉਹਨਾਂ ਨੂੰ ਸਰਕਾਰ ਕਿਵੇਂ ਨੱਥ ਪਾਊਗੀ?
ਹਾਂਜੀ। ਬਿਲਕੁਲ, ਕਿੱਦਾਂ ਨੱਥ ਪਾਊਗੀ।
ਇਹ ਚੀਜ਼ ਬੜੀ ਸਵਾਲ। ਮੈਂ ਪਿਛਲੇ ਦਿਨੀ ਸਰਕਾਰ ਦਾ ਮੈਂ ਮੈਂ ਅੱਜ ਵੀ ਜਿਹੜਾ ਵਾ ਪਾਰਟੀ ਦੇ ਵਿੱਚ ਕਿਸੇ ਪਾਰਟੀ 'ਚ ਨਹੀਂ ਗਿਆ, ਮੈਂ ਦਲ ਬਦਲੂ ਵਾਲਾ ਕੰਮ ਨਹੀਂ ਕਰਦਾ। ਮੇਰਾ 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 ਹੈਗਾ ਵਾ ਇੱਕ ਸਾਂਝਾ ਪੱਖ, ਤੇ ਮੈਨੂੰ ਕੋਈ ਵੀ ਰਾਜਨੀਤਿਕ ਪਾਰਟੀ ਕਹਿ ਦੇਵੇ ਵੀ ਇਹ ਬੰਦੇ ਨੇ ਸਾਡੇ 'ਚ ਰਹਿ ਕੇ ਕੋਈ ਸਾਡੇ ਕੋਲੋਂ ਮਤਲਬ ਲਿਆ, ਕੋਈ ਕਰਪਟ ਕੰਮ ਕੀਤਾ, ਚਾਹੇ ਹਾਂ ਕੋਈ ਜਾਣ ਬੁੱਝ ਕੇ ਸੱਚ ਨੂੰ ਦਬਾਉਣ ਵਾਸਤੇ ਕੋਈ ਐਲੀਗੇਸ਼ਨ ਲਾ ਦੇ, ਮੈਂ ਉਹਦਾ ਦਾਅਵਾ ਨਹੀਂ ਕਰਦਾ। ਲੇਕਿਨ ਮੈਨੂੰ ਕੋਈ ਪੰਜਾਬ ਦਾ ਲੀਡਰ ਨਹੀਂ ਕਹਿ ਸਕਦਾ, ਕੋਈ ਹੋਰ ਬੰਦਾ ਨਹੀਂ ਕਹਿ ਸਕਦਾ। ਠੀਕ ਹੈ, ਲੈਣ ਦੇਣ ਵਾਧੇ ਘਾਟੇ ਸੰਸਾਰਿਕ ਇੱਕ ਪਰੰਪਰਾ ਆ, ਪਰ ਮੈਂ ਸੱਚੀਆਂ ਗੱਲਾਂ ਕਰਦਾ ਹੁੰਦਾ ਵਾਂ, ਮੈਂ ਜਿਸ ਘਰ ਦੇ ਵਿੱਚ ਗਲਤ ਕੋਈ ਬੰਦਾ ਪਾਵਰ 'ਚ ਵੀ ਗਲਤ ਬੈਠਾ ਤੇ ਮੈਂ ਉਹਨੂੰ ਵੀ ਕਹਿਣ ਦੀ ਜੁਰਤ ਰੱਖੀ ਆ ਵੀ ਭਾਈ ਤੂੰ ਗਲਤ ਆ। ਅਸੀਂ ਅਕਾਲੀ ਦਲ ਦੀ ਸਰਕਾਰ 'ਚ ਸ਼੍ਰੋਮਣੀ ਕਮੇਟੀ ਦੀ ਨੌਕਰੀ ਛੱਡੀ ਸੀ, ਆਪਾਂ ਆਪਣੇ ਹਲਕੇ ਦੇ ਐਮਐਲਏ ਨੂੰ ਵੀ ਕਿਹਾ, ਇੱਥੋਂ ਤੱਕ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਕਰੀਬੀ ਰਹਿ ਕੇ ਉਹਨਾਂ ਦੇ ਨਾਲ ਬਹੁਤ ਸਾਰੇ ਲੀਡਰ ਸੀ ਜਿਨ੍ਹਾਂ ਨਾਲ ਮੇਰਾ ਵੱਡੇ ਛੋਟੇ ਲੀਡਰਾਂ ਨਾਲ ਬਹਿਣ ਖਲੋਣ ਰਿਹਾ।
ਬਿਲਕੁਲ ਜੀ, ਬਿਲਕੁਲ।
ਔਰ ਇਹ ਜਿਹੜੀ ਗੱਲ ਹੈ ਵੀ ਕਿਸੇ ਦਾ ਘਰ ਢਾਉਣਾ, ਇਹਦੇ ਤੇ ਕਿੱਦਾਂ ਜਸਟੀਫਾਈ ਕਰ ਸਕਦਾ ਕੋਰਟ ਵੀ, ਕਿੱਦਾਂ ਕਰ ਸਕਦਾ ਕਿ ਇੱਟਾਂ ਜਿਹੜੀਆਂ ਵਾ ਦੋ ਨੰਬਰ ਦੇ ਪੈਸੇ ਦੀਆਂ ਸੀ।
ਬਿਲਕੁਲ ਜੀ।
ਇਹ ਚੀਜ਼ਾਂ ਜਿਹੜੀਆਂ ਇਹਦੇ ਨਾਲ ਸਮਾਜ ਦੇ ਵਿੱਚ ਜਿਹੜਾ ਨਾ ਆਉਣ ਵਾਲੇ ਟਾਈਮ ਤੇ ਤੁਹਾਨੂੰ ਮੈਂ ਦੱਸ ਦਿੰਦਾ ਜੀ, ਇਹ ਜਿਹੜੀ ਘਰ ਢੋਆ ਢਵਾਈ ਹੈ ਨਾ, ਇਹ ਸਰਕਾਰ ਦੀ ਸਮੱਸਿਆ ਬਣੂਗੀ,
ਹਾਂਜੀ। ਬਿਲਕੁਲ ਜੀ, ਗਲ ਦੀ ਹੱਡੀ ਬਣੂਗੀ ਜੀ ਉਹਨਾਂ ਦੀ।
ਗਲੇ ਦੀ ਹੱਡੀ ਬਣੂਗੀ। ਔਰ ਇਹਨਾਂ ਕੋਲ ਕੋਈ ਐਕਸਪੀਰੀਅੰਸ ਨਹੀਂਗਾ, ਨਾ ਤੇ ਇਹਨਾਂ ਕੋਲ ਢਾਉਣ ਵਾਲਾ ਐਕਸਪੀਰੀਅੰਸ ਸੀ ਤੇ ਨਾ ਇਹ ਜਸਟੀਫਾਈ ਕਰਨ ਵਾਲਾ ਐਕਸਪੀਰੀਅੰਸ ਸੀ ਤੇ ਨਾ ਇਹ ਕਲੀਅਰ ਹੀ ਕਰ ਸਕਦੇ ਆ ਕਿ ਅਸੀਂ ਗਲਤ ਕੀਤਾ ਕਿ ਸਹੀ ਕੀਤਾ।
ਸਹੀ ਗੱਲ, ਸਹੀ ਗੱਲ। ਬਿਲਕੁਲ ਜੀ। ਝਾਮਕਾ ਸਾਹਿਬ, ਤੁਹਾਡੀ ਜਥੇਬੰਦੀ ਹੈਗੀ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪੰਥ ਅਕਾਲੀ ਦੇ ਤੁਸੀਂ ਮੁਖੀ ਜੇ, ਹਨਾ? ਜਿਹੜੀ ਤੁਹਾਡੀ ਸੰਸਥਾ ਜਿਹੜੀ ਆ, ਇਹਨਾਂ ਦੇ ਖਿਲਾਫ ਕੀ ਮੁਹਿੰਮ ਕੋਈ ਵਿੱਢੇਗੀ ਆਉਣ ਵਾਲੇ ਸਮੇਂ 'ਚ?
ਵੇਖੋ ਜੀ, ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਸਾਡੀ ਜਿਹੜੀ ਸੰਸਥਾ ਨਾ, ਉਹ ਅਸੀਂ ਉਹਨੂੰ ਇਸ ਤਰੀਕੇ ਨਾਲ ਸਮੂਥਲੀ ਚਲਾ ਰਹੇ ਹਾਂ। ਸਾਡੀ ਸੰਸਥਾ ਨਹੀਂ ਗੀ, ਅਸੀਂ ਕੰਮ ਹੀ ਉਹ ਕਰਨ ਦੀ ਸੋਚ ਰਹੇ ਹਾਂ ਕਿ ਜਿਹੜੇ ਸਾਡੇ ਸਿੱਖ ਰਾਜ ਦੇ ਵਿੱਚ ਕੰਮ ਹੁੰਦੇ ਸੀ, ਕਿ ਸਿੱਖ ਰਾਜ ਨੂੰ ਅਸੀਂ ਫੇਰ ਦੁਬਾਰਾ ਦਰਸਾਉਣਾ ਚਾਹੁੰਦੇ ਹਾਂ, ਖਾਲਸਾ ਰਾਜ ਦੀ ਗੱਲ ਜਿਹੜੀ ਆ ਉਹ ਦੁਨੀਆ ਦੇ ਦਿਲਾਂ 'ਚ ਪਾਉਣਾ ਚਾਹੁੰਦੇ ਹਾਂ।
ਹੂੰ। ਖਾਲਸਾ ਰਾਜ। ਬਿਲਕੁਲ। ਹਾਂਜੀ।
ਅੱਜ ਤੁਸੀਂ ਦੇਖ ਲਿਓ ਸਾਡੇ ਨਾਲ ਹਿੰਦੂ ਭਾਈਚਾਰੇ ਦੇ ਲੋਕ ਵੀ ਜੁੜੇ ਆ, ਉਹ ਕਹਿੰਦੇ ਯਾਰ ਉਹ ਰਾਜ ਕਿੱਦਾਂ ਦਾ ਸੀ, ਤੇ ਅਸੀਂ ਉਹਨਾਂ ਨੂੰ ਕਹਿੰਦੇ ਕਿ ਆਓ ਇਕੱਠੇ ਹੋਈਏ, ਉਹ ਅੱਜ ਵੀ ਰਾਜ ਪੰਜਾਬ ਦੇ ਵਿੱਚ ਆ ਸਕਦਾ ਵਾ ਔਰ ਚੰਦ ਦਿਨਾਂ ਦੇ ਵਿੱਚ ਆ ਸਕਦਾ ਵਾ, ਕਿਉਂਕਿ ਸਿੱਖ ਰਾਜ ਦੇ ਵਿੱਚ ਜਿੰਨੇ ਵੀ ਜਰਨੈਲ ਹੋਏ ਆ ਉਹਨਾਂ ਦਾ ਸਵਾਰਥ ਕੋਈ ਨਹੀਂ ਸੀ ਹੁੰਦਾ।
ਹਾਂਜੀ।
ਤੇ ਮੈਂ ਪਹਿਲੇ ਨੰਬਰ ਤੇ ਪ੍ਰਣ ਕਰਕੇ ਚੱਲਿਆ ਵਾਂ, ਜਥੇਬੰਦੀ ਬਣਾਉਣ ਤੋਂ ਪਹਿਲਾਂ ਇਹ ਗੱਲ ਸੋਚੀ ਆ ਕਿ ਬੁੱਧ ਸਿੰਘ ਜੀ ਜਿੰਨੀ ਮਰਜ਼ੀ ਪਾਵਰ ਆ ਜਾਵੇ,
ਹਾਂਜੀ।
ਜਿਹੜਾ ਬੰਦਾ ਨੀਵਾਂ ਹੋ ਕੇ ਚੱਲਦਾ ਪਰਮਾਤਮਾ ਬਾਬਾ ਨਾਨਕ ਨੂੰ ਤੱਤੀ ਵਾ ਨਹੀਂ ਲੱਗਣ ਦਿੰਦਾ।
ਬਿਲਕੁਲ ਜੀ, ਬਿਲਕੁਲ।
ਅਸੀਂ ਹਮੇਸ਼ਾ ਹੀ ਨੀਵੇਂ ਹੋ ਕੇ ਚੱਲਣਾ ਵਾ ਔਰ ਬੇਦਾਗ ਚੱਲਣਾ ਵਾ ਔਰ ਭਾਈ ਗੁਰਦਾਸ ਜੀ ਦਾ ਕਥਨ ਲੈ ਕੇ ਚੱਲਣਾ, ਨੇਕੀ ਧਰਮ ਸਚਾਈ ਜੋ ਡਟ ਕੇ ਰਹਿੰਦੇ ਨੇ, ਮਰਿਆ ਤੋਂ ਵੀ ਮਗਰੋਂ ਲੋਕੀ ਚੰਗਾ ਕਹਿੰਦੇ ਨੇ।
ਬਿਲਕੁਲ ਜੀ, ਬਿਲਕੁਲ ਜੀ।
ਔਰ ਅਸੀਂ ਇਸ ਚੀਜ਼ ਲਈ ਕਮਰ ਕੱਸਾ ਕਰਕੇ ਪਿੰਡ ਪਿੰਡ ਜਾਣ ਦੀ ਸਾਡੀ ਤਿਆਰੀ ਆ ਔਰ ਪਿੰਡਾਂ ਦੇ ਵਿੱਚ ਅਸੀਂ ਪ੍ਰਚਾਰ ਵੀ ਕਰਾਂਗੇ।
ਠੀਕ ਹੈ ਜੀ।
ਜੇ ਨਸ਼ਾ ਵੇਚਣ ਵਾਲੇ ਪਿੰਡ ਪਿੰਡ ਜਾ ਕੇ ਨਸ਼ਾ ਵੇਚ ਸਕਦੇ ਆ ਤੇ ਅਸੀਂ ਨਸ਼ਾ ਪੀਣ ਵਾਲਿਆਂ ਨੂੰ ਪਿੰਡ ਪਿੰਡ ਜਾ ਕੇ ਡੱਕਣ ਦੀ ਕੋਸ਼ਿਸ਼ ਕਰਾਂਗੇ। ਔਰ ਵੀਡੀਓ ਦੇ ਜ਼ਰੀਏ ਲੋਕਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਜ਼ਰੂਰ ਸਾਥ ਦਿਓ, ਸਾਰੇ ਮਾੜੇ ਨਹੀਂ ਹੋ ਸਕਦੇ, ਪਰ ਅੱਜ ਹਾਲਾਤ ਪੰਜਾਬ ਦੇ ਇਹ ਹੋ ਗਏ ਆ ਕਿ ਹਰ ਬੰਦਾ ਹਰ ਬੰਦੇ ਦੀ ਨਿਗਾਹ 'ਚ ਚੋਰ ਆ।
ਬਿਲਕੁਲ ਜੀ। ਝਾਮਕਾ ਸਾਹਿਬ, ਹੁਣ ਗੱਲ ਕਰ ਰਹੇ ਹਾਂ ਅਸੀਂ ਭਾਰਤ ਪਾਕਿਸਤਾਨ ਦੀ, ਜਿਹੜੀ ਪਹਿਲਗਾਮ ਵਿੱਚ ਜਿਹੜੀ ਆ ਬੀਤੇ ਦਿਨੀ ਗੋਲਾਮਾਰੀ ਹੋਈ ਆ ਨਜਾਇਜ਼ ਹਿੰਦੂਆਂ ਦੇ ਉੱਤੇ ਜਾਂ ਕਿਸੇ ਦੇ ਉੱਤੇ ਅੱਤਵਾਦ ਵੱਲੋਂ, ਜੇ ਮੰਨ ਲਓ ਇਹਨਾਂ ਦੋਵਾਂ ਦੇਸ਼ਾਂ ਦੇ ਵਿੱਚ ਜਿਹੜੇ ਆ ਜੰਗ ਦੇ ਆਸਾਰ ਬਣੇ ਹੋਏ ਆ, ਤੇ ਜੰਗ ਹੁੰਦੀ ਆ ਤੇ ਸਾਡੇ ਉੱਤੇ ਕੀ ਅਸਰ ਪਊਗਾ, ਸਾਡੇ ਭਾਰਤ ਤੇ ਕੀ ਅਸਰ ਪਊਗਾ, ਲੋਕਾਂ ਤੇ ਕੀ ਅਸਰ ਪਊਗਾ ਸਰ ਜੀ?
ਸੰਧੂ ਸਾਹਿਬ, ਜਿਹੜੀ ਪਹਿਲਗਾਮ ਸ਼੍ਰੀਨਗਰ ਦੇ ਵਿੱਚ ਹਮਲਾ ਹੋਇਆ, ਬਹੁਤ ਹੀ ਨਿੰਦਣਯੋਗ ਆ ਔਰ ਬਹੁਤ ਹੀ ਮੰਦਭਾਗਾ ਵਾ, ਔਰ ਮੈਨੂੰ ਪਰਿਵਾਰਾਂ ਨਾਲ ਹਮਦਰਦੀ ਵੀ ਆ, ਮੈਂ ਦੁੱਖ ਵੀ ਜ਼ਾਹਰ ਕਰਦਾ ਵਾਂ ਕਿ ਜਿਨ੍ਹਾਂ ਦੇ ਜੀ ਚਲੇ ਗਏ।
ਹਾਂਜੀ,
ਪਰ ਮੈਨੂੰ ਰੋਸ ਸਰਕਾਰਾਂ ਤੇ ਆ, ਰੋਸ ਆਪਣੀਆਂ ਇੰਟੈਲੀਜੈਂਸੀਆਂ ਤੇ ਆ ਕਿ ਯਾਰ ਤੀਹ ਨਿਰਦੋਸ਼ੀ ਲੋਕ ਜਾਨਵਰਾਂ ਦੀ ਤਰ੍ਹਾਂ ਮਾਰ ਦਿੱਤੇ ਗਏ।
ਹੂੰ
ਔਰ ਇਹ ਹਿੰਦੂ, ਮੁਸਲਮਾਨ, ਸਿੱਖ, ਈਸਾਈ, ਬੋਧੀ, ਜੈਨੀ ਦਾ ਮੈਟਰ ਨਹੀਂਗਾ। ਇਹ ਮੈਟਰ ਹੈਗਾ ਵਾ ਕਿ ਸ਼੍ਰੀਨਗਰ ਦੇ ਵਿੱਚ ਇਨਸਾਨੀਅਤ ਸ਼ਰਮਸ਼ਾਰ ਹੁੰਦੀ ਨਜ਼ਰ ਆਈ ਹੈ ਕਿ ਸਾਡੇ ਕੋਲੋਂ ਆਰਮੀ, ਸਾਡੇ ਕੋਲੋਂ ਏਜੰਸੀਆਂ ਔਰ ਬੰਦੇ ਉੱਥੇ ਆਉਣ, ਅੰਨ੍ਹੇਵਾਹ ਫਾਇਰਿੰਗ ਕਰਕੇ ਔਰ ਇੰਨੀ ਤਫਤੀਸ਼ ਨਾਲ ਮਾਰ ਕੇ ਜਾਣ ਜਿਵੇਂ ਮੀਡੀਆ ਦੱਸ ਰਿਹਾ ਵਾ, ਹਨਾ ਨਾ।
ਹੂੰ ਬਿਲਕੁਲ ਜੀ,
ਮੈਂ ਕਹਿੰਦਾ ਕਿ ਜਿਹੜਾ ਕੋਈ ਦਹਿਸ਼ਤਗਰਦ ਹੁੰਦਾ ਉਹਦਾ ਕੋਈ ਦੀਨ, ਧਰਮ, ਮਜ਼ਹਬ, ਕੋਈ ਦੇਸ਼ ਨਹੀਂ ਹੁੰਦਾ, ਉਹਦਾ ਘਰ ਕੋਈ ਨਹੀਂ ਹੁੰਦਾ, ਉਹ ਜਾਨਵਰਾਂ ਦੀ ਤਰ੍ਹਾਂ ਹੁੰਦਾ।
ਸਹੀ ਗੱਲ ਹੈ।
ਜਿਵੇਂ ਜਾਨਵਰ ਦਾ ਘਰ ਕੋਈ ਨਹੀਂ ਨਾ, ਤੇ ਉਹ ਦਹਿਸ਼ਤਗਰਦ ਦਾ ਵੀ ਘਰ ਕੋਈ ਨਹੀਂ ਹੁੰਦਾ।
ਹਾਂਜੀ ਹਾਂਜੀ
ਉਹ ਜਿਹੜਾ ਉਹ ਚੀਜ਼ ਹੈ ਉਹਦੀ ਤਾਂ ਪਹਿਲੇ ਨੰਬਰ ਤੇ ਉੱਚ ਪੱਧਰੀ ਜਾਂਚ ਵੀ ਹੋਣੀ ਚਾਹੀਦੀ ਹੈ, ਔਰ ਕਿਹਨੇ ਕਰਵਾਇਆ ਇਹਦੇ ਤੱਕ ਵੀ ਸਰਕਾਰਾਂ ਨੂੰ ਜਾਣ ਦੀ ਲੋੜ ਆ। ਔਰ ਜਿਹੜਾ ਸਵਾਲ ਕੀਤਾ ਜੰਗ ਦੇ ਅਸਾਰ, ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਹੁਣ ਕਈ ਵਾਰ ਕਹਾਵਤ ਲੋਕ ਪਿੰਡਾਂ 'ਚ ਆਮ ਚਰਚਾ ਕਹਿੰਦੇ ਵੀ ਹੁਣ ਲੋਕ ਸਿਆਣੇ ਹੋ ਗਏ ਆ, ਹੁਣ ਕੋਈ ਕਿਸੇ ਨਾਲ ਲੜਦਾ ਨਹੀਂਗਾ।
ਹਾਂਜੀ ਹਾਂਜੀ
ਤੇ ਮੈਂ ਦੋਵਾਂ ਦੇਸ਼ਾਂ ਦੀਆਂ ਹਕੂਮਰਾਨ ਸਰਕਾਰਾਂ ਨੂੰ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਔਰ ਪਾਕਿਸਤਾਨ ਦੇ ਮੁੱਖ ਮੰਤਰੀ ਸਾਹਿਬ ਔਰ ਉੱਥੋਂ ਦੇ ਗ੍ਰਹਿ ਮੰਤਰੀ, ਉਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵਾ ਇਸ ਚੀਜ਼ ਲਈ ਦੋਨੋਂ ਦੇਸ਼ ਘਾਟੇਵੰਦ ਦਾ ਸੌਦਾ ਵਾ, ਕਿਉਂਕਿ ਗਰੀਬੀ ਨੇ ਅੱਗੇ ਸਮਾਜ ਨੂੰ ਜਕੜਿਆ ਹੋਇਆ ਵਾ।
ਜੰਗ
ਸੰਧੂ ਸਾਹਿਬ, ਇੱਕ ਗੱਲ ਮੈਂ ਤੁਹਾਨੂੰ ਕਹਿਣੀ ਚਾਹੁੰਦਾ, ਜਿਵੇਂ ਪਿਛਲੇ ਟਾਈਮ ਕਰੋਨਾ ਆਈ ਹੈ ਨਾ, ਕਰੋਨਾ ਨੇ ਸਾਰੇ ਦੇਸ਼ਾਂ ਦੀ ਜਿਹੜੀ ਹਾਲਤ ਆ ਨਾ ਉਹ ਦੁੱਭਰ ਕਰਤੀ ਆ, ਪੰਜਾਬੀ ਚ ਕਹੂੰ ਖਸਤਾ।
ਹਾਂਜੀ ਬਿਲਕੁਲ। ਹੂੰ
ਅਸੀਂ ਜੰਗ ਵਾਲੇ ਬੰਨੇ ਜਾਵਾਂਗੇ ਤੇ ਮਾਰੇ ਜਾਵਾਂਗੇ, ਕੱਲਾ ਅਸੀਂ ਨਹੀਂ, ਕੋਈ ਵੀ ਦੇਸ਼ ਜੰਗ ਦਾ ਐਲਾਨ ਕਰਦਾ ਤੇ ਮਾਰਿਆ ਜਾ ਸਕਦਾ। ਪਰ ਇਸ ਦੇ ਵਿੱਚ ਤੁਸੀਂ ਦੇਖਿਆ ਨਾ ਜਿਹੜੇ ਮਤੇ ਪਾਏ ਗਏ, ਤੇ ਕੁਝ ਭਵਿੱਖਬਾਣੀ ਵਾਲੇ ਲੋਕਾਂ ਨੇ, ਕੁਝ ਆਮ ਲੋਕ ਕਹਿੰਦੇ ਹੁੰਦੇ ਸੀ ਕਿ ਹੁਣ ਜੰਗ
ਹਾਂਜੀ
ਹੋਣੀ ਆ ਪਾਣੀ ਤੇ।
ਹੂੰ ਹੂੰ
ਤੇ ਉਹ ਸੱਚਾਈ ਹੋ ਗਈ ਕਿ ਜਿਹੜਾ ਇਹਨਾਂ ਨੇ ਉਹ ਝੇਲਮ ਦਾ ਪਾਣੀ ਬੰਦ ਕਰਨ ਦੀ ਗੱਲ ਕੀਤੀ, ਜ਼ਿਆਦਾ ਵੇਖੋ ਚਰਚਾ ਪਾਣੀ ਬੰਦ ਦੀ ਚੱਲ ਰਹੀ ਆ, ਇਹ ਵਰਲਡ ਵਾਰ ਲੱਗਣੀ ਹੈ ਪਾਣੀ ਦੀ।
ਹਾਂਜੀ,
ਤੇ ਮੈਂ ਨਾਲ ਹੀ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੀਆਂ ਸਰਕਾਰਾਂ ਨੂੰ, ਪੰਜਾਬ ਦੇ ਬਾਗਬਾਨੀ ਅਧਿਕਾਰੀਆਂ ਨੂੰ, ਮੰਤਰੀਆਂ ਨੂੰ ਇਹ ਅਪੀਲ ਕਰਦਾ ਵਾਂ ਕਿ ਸਾਡਾ ਕੋਸ਼ਿਸ਼ ਕਰੀਏ ਅਸੀਂ ਝੋਨੇ ਦੀ ਜਿਹੜੀ ਬਿਜਾਈ ਹੈ ਉਹਨੂੰ ਘਟਾ ਕੇ ਹੋਰ ਦਾਲਾਂ, ਸਬਜ਼ੀਆਂ, ਜਵਾਰਾਂ ਅਸੀਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਪਾਣੀ ਛੱਡ ਜਾਈਏ।
ਬਿਲਕੁਲ ਬਿਲਕੁਲ।
ਤੁਸੀਂ ਵੇਖੋ ਰੋਟੀ ਤੋਂ ਬਗੈਰ ਸਰ ਸਕਦਾ, ਪਰ ਇੱਕ ਪਾਣੀ ਇੱਕ ਅਜਿਹੀ ਚੀਜ਼ ਆ ਕਿ ਬੰਦਾ ਵੀ ਮਰ ਜਾਂਦਾ ਤੇ ਜੀਵ ਜੰਤੂ ਵੀ ਮਰ ਜਾਂਦਾ।
ਪਾਣੀ ਤੇ ਬਿਲਕੁਲ
ਇਹ ਕਰਕੇ ਇਹ ਜਿਹੜਾ ਕਹਾਵਤਾਂ ਹੋ ਰਹੀਆਂ ਸੀ ਨਾ, ਕਹਿੰਦੇ ਸੀ ਕਿ ਪਾਣੀ ਦੀ ਜੰਗ ਲੱਗਣੀ, ਅੱਜ ਸਾਬਤ ਹੋ ਰਹੀ ਆ।
ਬਿਲਕੁਲ।
ਇਹ ਜੰਗ ਦੇ ਵਿੱਚ ਅਸਾਰ ਪਾਣੀ ਬੰਦ ਕਰਨ ਦੀ ਜੰਗ ਦਾ ਕਾਰਨ ਬਣ ਰਿਹਾ। ਔਰ ਮੈਂ ਕਹਿੰਦਾ ਇਹ ਵਰਲਡ ਵਾਰ ਲੱਗ ਸਕਦੀ ਜੇ ਪਾਣੀ ਵਾਸਤੇ ਅਸੀਂ ਤਵੱਜੋ ਨਾ ਦਿੱਤੀ ਤੇ। ਔਰ ਵਰਲਡ ਵਾਰ ਇੱਥੋਂ ਤੱਕ ਕਿ ਲੋਕਾਂ ਦੇ ਜਿਹੜੇ ਪਿੰਡਾਂ ਦੇ ਵਿੱਚ ਤੇ ਚਲੋ ਨਲਕੇ ਆ, ਔਰ ਜਿਹੜੇ ਸ਼ਹਿਰਾਂ ਦੇ ਵਿੱਚ ਜਿਵੇਂ ਕੁਝ ਕਲੋਨੀਆਂ ਜਿੱਥੇ ਟੈਂਕੀਆਂ ਦਾ ਪਾਣੀ ਆਉਂਦਾ ਵਾ, ਭਾਜੀ ਉਹ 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 ਜੰਗ ਲੱਗ ਸਕਦੀ ਕਿ ਲੋਕ ਪਾਣੀ ਤੋਂ ਲੜ ਲੜ ਕੇ ਮਰ ਜਾਣਗੇ। ਸਾਨੂੰ ਵਾਤਾਵਰਨ ਨੂੰ ਵੀ ਸ਼ੁੱਧ ਕਰਨਾ ਚਾਹੁੰਦਾ ਚਾਹੀਦਾ ਵਾ ਔਰ ਜੰਗ ਨਹੀਂ ਹੋਣੀ ਚਾਹੀਦੀ ਔਰ ਇਹਦਾ ਕੋਈ ਹੱਲ ਲੱਭਿਆ ਜਾਣਾ ਚਾਹੀਦਾ। ਔਰ ਮੈਂ ਨਾਲ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਸਾਡੀਆਂ ਸਰਕਾਰਾਂ ਨੂੰ ਵਾਤਾਵਰਨ ਪ੍ਰਤੀ ਜ਼ਿਆਦਾ ਧਿਆਨ ਦੇਣ ਦੀ ਲੋੜ ਆ। ਜਿੱਥੇ ਸਰਕਾਰਾਂ ਨੂੰ ਲੋੜ, ਉੱਥੇ ਲੋਕਾਂ ਨੂੰ ਵੀ ਲੋੜ ਆ। ਹੁਣ ਤੁਸੀਂ ਦੇਖਦੇ ਜੋ ਰੁੱਖ ਲਾਏ ਜਾਂਦੇ ਕਈ ਵਾਰ ਸਮਾਜ ਸੇਵੀਆਂ ਵੱਲੋਂ, ਇਹ ਨਹੀਂ ਕਿ ਨਹੀਂ ਲਾਏ ਜਾਂਦੇ, ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਰੁੱਖ ਲਾਉਣ ਦੀ ਮੁਹਿੰਮ ਵੀ ਸ਼ੁਰੂ ਕੀਤੀ ਜਾਵੇ, ਹੋਰ ਬਹੁਤ ਸਾਰੀਆਂ ਮੁਹਿੰਮਾਂ ਜਿਹੜੀਆਂ ਤੋਰੀਆਂ ਜਾਣ।
ਹਾਂਜੀ ਹਾਂਜੀ।
ਹੁਣ ਰੁੱਖ ਲਾ ਕੇ ਉਹਨਾਂ ਦੀ ਜਿਹੜੀ ਜਿਵੇਂ ਕਹਿ ਦਈਏ ਖਾਤਮਾ ਕੀਤਾ ਜਾਂਦਾ ਨਾ, ਗੁੱਜਰ ਬਰਾਦਰੀ ਜਿਹੜੀ ਆ ਉਹ ਰੋਡਾਂ ਤੇ ਜਾਨਵਰ ਬੇਲਗਾਮ ਲੈ ਕੇ ਫਿਰਦੇ ਆ। ਔਰ ਬਹੁਤ ਸਾਰੇ ਜਾਨਵਰ ਜਿਹੜੇ ਸਾਡੇ ਸਰਕਾਰਾਂ ਦਾ ਫਰਜ਼ ਸੀ ਕਿ ਉਹਨਾਂ ਨੂੰ ਕਿਸੇ ਕਿਸੇ ਜਗ੍ਹਾ ਤੇ ਰੱਖਣ ਦਾ, ਜਿਵੇਂ ਗਊਆਂ ਵਾ, ਸਾਹਣ ਆ, ਐਕਸੀਡੈਂਟ ਹੁੰਦੇ ਆ, ਇਹ ਬਹੁਤ ਸਾਰੀਆਂ ਸੰਧੂ ਸਾਹਿਬ ਸਾਡੇ ਵਿੱਚ ਕਮੀਆਂ ਵਾ।
ਹੂੰ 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 ਹੂੰ
ਅਸੀਂ ਜੰਗ ਵਾਲੇ ਬੰਨੇ ਤੁਰੇ ਫਿਰਦੇ ਹਾਂ, ਜੰਗ ਤਾਂ ਸਾਡੇ ਘਰ 'ਚ ਇਹ ਲੱਗੀ ਹੋਈ ਹੈ ਵੀ ਅਸੀਂ ਜਾਨਵਰ ਹੀ ਸਾਂਭ ਲਈਏ, ਅਸੀਂ ਆਪਣੇ ਬੱਚੇ ਹੀ ਸਾਂਭ ਲਈਏ, ਅਸੀਂ ਆਪਣੇ ਪਿੰਡਾਂ ਦੇ ਪਿੰਡ ਹੀ ਸਾਂਭ ਲਈਏ, ਅਸੀਂ ਆਪਣਾ ਪਾਣੀ ਸਾਂਭ ਲਈਏ, ਅਸੀਂ ਆਪਣਾ ਵਾਤਾਵਰਨ ਸਾਂਭ ਲਈਏ।
ਬਿਲਕੁਲ ਸਹੀ, ਸਹੀ ਗੱਲ ਹੈ।
ਇਸ ਕਰਕੇ ਮੈਂ ਅਖੀਰ ਤੇ ਇਹ ਗੱਲ ਕਹਿਣੀ ਚਾਹੁੰਦਾ ਹਾਂ ਕਿ ਸਾਨੂੰ ਨਸ਼ਿਆਂ ਦਾ ਜਿਹੜੀ ਜੰਗ ਆ ਉਹ ਵੀ ਓਨਾ ਚਿਰ ਲੜਦੇ ਰਹਿਣਾ ਚਾਹੀਦਾ ਜਿੰਨਾ ਚਿਰ ਅਸੀਂ ਨਸ਼ੇ ਨੂੰ ਖਤਮ ਨਹੀਂ ਕਰ ਦਿੰਦੇ।
ਬਿਲਕੁਲ ਅਖੀਰ ਤੇ ਹਾਂਜੀ।
ਔਰ ਜਿਹੜੀ ਸਰਕਾਰਾਂ ਵੱਲੋਂ ਜੰਗ ਲੱਗਣ ਦੀ ਤਿਆਰੀ ਆ, ਮੈਂ ਉਹਦੇ ਤੇ ਅਪੀਲ ਕਰਦਾ ਵਾਂ, ਬੇਨਤੀ ਕਰਦਾ ਵਾਂ ਜਥੇਬੰਦੀ ਦਾ ਸੇਵਾਦਾਰ ਹੋਣ ਦੇ ਨਾਤੇ ਕਿ ਇਸ ਜੰਗ ਨੂੰ ਟਾਲ ਕੇ ਕੋਈ ਭਾਈਚਾਰੇ ਦਾ ਰਸਤਾ ਲੱਭਿਆ ਜਾਵੇ। ਜਿਵੇਂ ਪਹਿਲਾਂ ਇੱਕ ਦੂਜੇ ਦੇ ਗਲ ਲੱਗ ਕੇ ਮਿਲਿਆ ਜਾਂਦਾ ਸੀ, ਇਵੇਂ ਮਿਲਿਆ ਜਾਵੇ। ਸਿਆਸੀ ਲੋਕ ਵੀ ਮਿਲਣ, ਆਮ ਲੋਕ ਵੀ ਮਿਲਣ, ਜਮਾਤੀ ਲੋਕ ਵੀ ਮਿਲਣ। ਸਾਡੀ ਜਿਵੇਂ ਬਾਰਡਰ ਦੇ ਉੱਤੇ ਵਾਹਗਾ ਬਾਰਡਰ ਤੇ ਪਰੇਡ ਹੁੰਦੀ ਸੀ, ਕੁਝ ਚਿਰ ਲਈ ਬੂਹੇ ਖੁੱਲ੍ਹਦੇ ਸੀ, ਇੱਕ ਦੂਜੇ ਦੇ ਘਰ ਝਾਤੀ ਵੱਜਦੀ ਸੀ, ਉਹ ਦਰਵਾਜ਼ੇ ਖੁੱਲਣ। ਔਰ ਅਖੀਰ ਤੇ ਮੈਂ ਨਾਲ ਇਹ ਗੱਲ ਕਹਿਣੀ ਚਾਹੁੰਦਾ ਸਰਕਾਰਾਂ ਨੂੰ ਕਿ ਅਸੀਂ ਤੇ ਇਹ ਮੰਗ ਕਰਦੇ ਹਾਂ ਕਿ ਬਾਰਡਰ ਖੋਲ੍ਹੇ ਜਾਣ, ਉਹਦੇ ਤੇ ਮੁਸਤੈਦੀ ਵਜਾਈ ਜਾਵੇ।
ਹੂੰ
ਬਾਰਡਰ ਖੁੱਲੂਗਾ, ਪੰਜਾਬ ਦਾ ਕਾਰੋਬਾਰ ਚੱਲੂਗਾ, ਦੇਸ਼ ਦਾ ਕਾਰੋਬਾਰ ਚੱਲੂਗਾ ਤੇ ਆਮ ਜਿਹੜੇ ਲੋਕ ਆ ਉਹ ਜਿਹੜੇ ਆ ਉਹਨਾਂ ਨੂੰ ਉਤਸ਼ਾਹ ਹੋਊਗਾ, ਉਹ ਬਾਗੋ ਬਾਗ ਹੋਣਗੇ, ਕਿਸਾਨ ਬਾਗੋ ਬਾਗ ਹੋਣਗੇ, ਵਪਾਰੀ ਬਾਗੋ ਬਾਗ ਹੋਣਗੇ ਔਰ ਹਰ ਭਾਈਚਾਰਾ ਬਾਗੋ ਬਾਗ ਹੋਊਗਾ, ਕਾਰੋਬਾਰ ਵਧੂਗਾ। ਬਲਕਿ ਬੰਦ ਨਾ ਕਰੀਏ, ਅਸੀਂ ਭਾਈਚਾਰਾ ਵਧਾ ਕੇ, ਕਾਰੋਬਾਰ ਵਧਾ ਕੇ ਤਰੱਕੀ ਵਾਲੇ ਰਾਹ ਤੇ ਜਾਈਏ। ਇੰਨੀਆਂ ਹੀ ਸੰਧੂ ਸਾਹਿਬ ਬੇਨਤੀਆਂ ਵਾ। ਔਰ ਲਾਸਟ ਤੇ ਮੈਂ ਸਰੋਤਿਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਤੁਹਾਡੇ ਚੈਨਲ ਦਾ ਮੈਂ ਧੰਨਵਾਦ ਕਰਦਾ ਵਤਨ ਦੀ ਮਿੱਟੀ ਦਾ, ਜਿਹੜੇ ਸਾਨੂੰ ਲੋਕਾਂ ਦੇ ਰੂਬਰੂ ਕਰਦੇ ਜੋ।
ਬਿਲਕੁਲ।
ਔਰ ਲੋਕਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਜਿਹੜੀ ਵੀ ਵੀਡੀਓ ਆਉਂਦੀ ਉਹਦੇ 'ਚ ਸਾਨੂੰ ਸੁਝਾਅ ਦਿਆ ਕਰੋ। ਅਸੀਂ ਸਿੱਖ ਰਹੇ ਹਾਂ ਔਰ ਤੁਸੀਂ ਸਿਖਾ ਰਹੇ ਜੋ। ਜਿੱਥੇ ਲੱਗਦਾ ਕਿ ਅਸੀਂ ਕਿਤੇ ਮਿਸਟੇਕ ਕਰ ਗਏ ਹਾਂ ਤੇ ਸਾਰੇ ਸਰੋਤੇ ਸਤਿਕਾਰਯੋਗ ਹੁੰਦੇ ਆ, ਰੱਬ ਭਰਿਆ ਪਿਆਰ ਹੁੰਦਾ ਉਹਨਾਂ ਦਾ, ਤੇ ਉਹ ਸਾਨੂੰ ਦਿਆ ਕਰਨ ਸੰਯੋਗ। ਤੇ ਇੰਨੀਆਂ ਹੀ ਬੇਨਤੀਆਂ ਕਰਦਾ ਆ ਮੈਂ ਤੁਹਾਡੇ ਕੋਲੋਂ ਮਾਫੀ ਮੰਗਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।